ਬਾਬਿਓ, ਇੱਕ ਗੱਲ ਮੈਂ ਤੁਹਾਨੂੰ ਸੱਚਾਈ ਦੀ ਦੱਸਾਂ, ਅਮਰ ਸਿੰਘ ਚਮਕੀਲੇ ਦੀ ਹੈ ਨਾ ਜਿਹੜੀ ਚਮਕੀਲਾ ਮੂਵੀ ਆਈ ਸੀਗੀ, ਉਹਦੇ ਬਣਨ ਤੇ ਮਚੇ ਬੜੇ ਸੀਗੇ ਲੋਕ, ਕਈਆਂ ਦੇ ਢਿੱਡ ਪੀੜ ਹੋਈ ਸੀ, ਇਹਦੀ ਕੀ ਦੇਣ ਵਾ, ਇਹਨੇ ਕੀ ਸਮਾਜ ਨੂੰ ਦਿੱਤਾ, ਇਹ ਗੰਦੇ ਗੀਤਾਂ ਤੋਂ ਸਿਵਾਏ ਐਂ ਓਂ ਬੜਾ ਕੁਛ। ਸਭ ਤੋਂ ਜ਼ਿਆਦਾ ਉਹਨਾਂ ਸਿੰਗਰਾਂ ਦੇ ਢਿੱਡ ਪੀੜ ਹੋਈ ਸੀ ਜਿਹੜੇ ਨਾਲ ਦੇ ਸਮਕਾਲੀ ਸੀਗੇ, ਜਿਨ੍ਹਾਂ ਨੂੰ ਕਿਸੇ ਨੇ ਬਾਅਦ 'ਚ ਪੁੱਛਿਆ ਨਹੀਂ। ਹੁਣ ਭਾਈ ਚਮਕੀਲੇ ਹੁਣਾਂ ਤੇ ਫਿਲਮ ਬਣ ਰਹੀ ਹੋਵੇ, ਉਹ ਵੀ ਪੂਰੀ ਦੁਨੀਆ 'ਚ ਜਾਣੀ ਹੋਵੇ, ਮਚਣਾ ਤੇ ਜੈਲਸ ਤਾਂ ਇਹਨਾਂ ਦੀ ਬਣਦੀ ਸੀ। ਤੇ ਜੈਲਸ ਵੀ ਇੰਨੀ ਕੁ, ਕਈ ਤਾਂ ਆ ਕੇ ਇੰਟਰਵਿਊ 'ਚ ਸਾਹਮਣੇ ਹੀ ਬੋਲਣ ਲੱਗ ਪਏ ਸੀ, ਇਹਨੇ ਕੀ ਦਿੱਤਾ ਆ ਸਮਾਜ ਨੂੰ, ਇਹਦੇ ਕਾਹਤੇ ਫਿਲਮ ਬਣਨ ਲੱਗ ਪਈ ਆ, ਇਹ ਤਾਂ ਗਲਤ ਪਾਸੇ ਤੋਰ ਰਹੇ ਆ। ਤਾਂ ਮੈਂ ਤੁਹਾਨੂੰ ਦੱਸ ਰਿਹਾ ਆ, ਚਮਕੀਲੇ ਨਾਲ ਜਿਉਂਦੇ ਜੀ ਤਾਂ ਇਹ ਰੱਖਦੇ ਹੀ ਸੀਗੇ ਖਾਰਾਂ, ਇਹ ਉਹਦੇ ਜਾਣ ਤੋਂ ਬਾਅਦ ਉਹਦੀ ਫਿਲਮ ਬਣਨ ਤੇ ਵੀ ਇਹਨਾਂ ਨੇ ਆਪਣੇ ਦਿਲੋਂ ਖਾਰ ਨਹੀਂ ਕੱਢੀ ਚਮਕੀਲੇ ਪ੍ਰਤੀ। ਪਰ ਉਹ ਤਾਂ ਕਹੋ ਫਿਲਮ ਸੁਪਰ ਡੁਪਰ ਹਿੱਟ ਹੋ ਗਈ, ਲੋਕਾਂ ਨੇ ਪਿਆਰ ਬਹੁਤ ਦਿੱਤਾ। ਤਾਂ ਜੇ ਤੁਹਾਨੂੰ ਇਹ ਗੱਲ ਚੰਗੀ ਲੱਗਦੀ ਹੈ, ਮੈਂ ਚਾਹੁੰਦਾ ਲੋਕਾਂ ਤੱਕ ਪਹੁੰਚਾਓ, ਲੋਕਾਂ ਨੂੰ ਪਤਾ ਲੱਗੇ, ਤੇ ਮੈਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹੂੰਗਾ।